ਨੂਰ ਸ਼ਾਹ ਨੂੰ ਈਸ਼ਵਰ ਦਾ ਰਸਤਾ ਦਿਖਾਉਣ ਵਾਸਤੇ guru nanak dev ji ਡਾਕਾ ਪਿੰਡ ਪਹੁੰਚੇ। ਉੱਥੇ ਇੱਕ ਜ਼ਿਮੀਂਦਾਰ ਰਹਿੰਦਾ ਸੀ, ਜਿਸ ਦਾ ਕੰਮ ਸਵੇਰੇ ਲੋਕਾਂ ਨੂੰ ਲੁੱਟਣਾ ਤੇ ਰਾਤ ਨੂੰ ਚੋਰੀ ਕਰਨਾ, ਇਹੀ ਉਸ ਦਾ ਕੰਮ ਸੀ। ਉਸਨੇ ਚੋਰੀ ਕਰਕੇ ਬਹੁਤ ਸਾਰਾ ਧਨ ਇਕੱਠਾ ਕੀਤਾ ਹੋਇਆ ਸੀ। ਉਹ ਬਹੁਤ ਅਮੀਰ ਸੀ, ਇਸ ਲਈ ਉਸਦੇ ਕੋਲ ਬਹੁਤ ਹੀ ਨੌਕਰ ਚਾਕਰ ਸੀ, ਪਰ ਉਸਦਾ ਕੰਮ ਸਿਰਫ ਚੋਰੀ ਕਰਨਾ ਸੀ। ਉਹ ਇਹ ਸਮਝਦਾ ਸੀ ਕਿ ਜੋ ਵੀ ਮੈਂ ਗਲਤ ਕੰਮ ਕਰਦਾ ਹਾਂ, ਮੈਂ ਕੁਝ ਕੁ ਚੰਗੇ ਕੰਮ ਕਰਕੇ ਆਪਣੇ ਪਾਪਾਂ ਨੂੰ ਧੋ ਸਕਦਾ ਹਾਂ। ਇਸ ਲਈ ਉਹ ਗਰੀਬ ਬੰਦਿਆਂ ਨੂੰ ਖਾਣਾ ਖਵਾਉਂਦਾ ਸੀ ਤੇ ਗਰੀਬਾਂ ਦੀ ਬਹੁਤ ਜ਼ਿਆਦਾ ਸਹਾਇਤਾ ਕਰਦਾ ਸੀ। ਉਹ ਸਮਝਦਾ ਸੀ, ਇੱਕ ਇੱਕ ਤਰਫ ਮੈਂ ਚੰਗਾ ਕੰਮ ਕਰਦਾ ਹਾਂ, ਦੂਸਰੀ ਤਰਫ ਮੈਂ ਬੁਰਾ ਕੰਮ ਕਰਦਾ ਹਾਂ। ਅਗਰ ਮੈਂ ਬੁਰਾ ਕੰਮ ਕਰਦਾ ਹਾਂ ਨਾਲ ਚੰਗਾ ਕੰਮ ਕਰਦਾ ਹਾਂ, ਇਸ ਨਾਲ ਉਸਦੇ ਪਾਪ ਧੋਤੇ ਜਾ ਰਹੇ ਨੇ। ਉਸ ਦਾ ਨਾਮ ਸੀ ਭੂਮੀਆ, ਜ਼ਿਮੀਂਦਾਰ ਸੀ, ਉਸ ਦਾ ਨਾਮ ਸੀ ਭੂਮੀਆ। ਉਸਨੇ ਸਾਰੇ ਪਿੰਡ ਦੇ ਲੋਕਾਂ ਨੂੰ ਕਹਿ ਰੱਖਿਆ ਹੋਇਆ ਸੀ ਕਿ ਜੋ ਵੀ ਪਿੰਡ ਦੇ ਵਿੱਚ ਸਾਧੂ ਆਏਗਾ, ਉਸਨੂੰ ਕੋਈ ਵੀ ਰੋਟੀ ਨਹੀਂ ਦੇਗਾ, ਉਹ ਸਿਰਫ ਮੇਰੇ ਕੋਲ ਉਸਨੂੰ ਲੈ ਕੇ ਆਉਣਗੇ। ਅਗਰ ਜੇ ਉਸਨੂੰ ਕਿਸੇ ਨੇ ਰੋਟੀ ਦਿੱਤੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਇਸ ਲਈ ਉਹ ਰੋਜ਼ ਸਾਧੂ ਸੰਤਾਂ ਨੂੰ ਖਾਣਾ ਖਵਾਉਂਦਾ ਸੀ। ਉਹ ਇਹ ਸਮਝਦਾ ਸੀ ਕਿ ਉਸ ਨਾਲ ਉਸਦੇ ਪਾਪ ਧੋਤੇ ਜਾ ਰਹੇ ਹਨ। ਰਾਤ ਨੂੰ ਉਹ ਚੋਰੀ ਹੀ ਕਰਦਾ ਸੀ, ਕਿਉਂਕਿ ਉਹ ਸੋਚਦਾ ਸੀ ਕਿ ਅਗਰ ਮੈਂ ਚੋਰੀ ਨਹੀਂ ਕਰਾਂਗਾ, ਧਨ ਨਹੀਂ ਕਮਾਵਾਂਗਾ, ਸਵੇਰੇ ਉੱਠ ਕੇ ਲੋਕਾਂ ਨੂੰ, ਸਾਧੂ ਸੰਤਾਂ ਨੂੰ ਮੈਂ ਰੋਟੀ ਕਿੱਦਾਂ ਖਵਾਵਾਂਗਾ। ਭੂਮੀਆ ਜ਼ਿਮੀਂਦਾਰ ਬਾਰੇ ਜਦੋਂ guru nanak dev ji ਨੂੰ ਪਤਾ ਚੱਲਿਆ ਤੇ ਉਹਨਾਂ ਨੇ ਲੋਕਾਂ ਨੂੰ ਉਸ ਦੇ ਅਨਿਆਂ ਤੋਂ ਬਚਾਉਣ ਦੇ ਲਈ guru nanak dev ji Bhumia chor, Bhumia ਜ਼ਿਮੀਂਦਾਰ ਦੇ ਕੋਲ ਗਏ। guru nanak dev ji ਦੇ ਪੈਰ ਉਸ ਦੇ ਪਿੰਡ ਦੇ ਵਿੱਚ ਪਏ। ਉੱਥੇ ਇੱਕ ਛੋਟਾ ਜ਼ਿਮੀਂਦਾਰ guru nanak dev ji ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਤੇ ਬੋਲਿਆ, ਹੁਣ ਅਸੀਂ ਉਸ Bhumia chor ਤੋਂ ਮੁਕਤ ਹੋ ਜਾਵਾਂਗੇ। ਉਸ ਛੋਟੇ ਜ਼ਿਮੀਂਦਾਰ ਨੇ guru nanak dev ji ਨੂੰ ਦੇਖਦੇ ਹੀ ਕਿਹਾ, ਵਾਹ, ਮੈਂ ਬਹੁਤ ਸਾਰੇ ਸੰਤ ਦੇਖੇ, ਪਰ ਇਸ ਤਰ੍ਹਾਂ ਦਾ ਨੂਰ, ਇਸ ਤਰ੍ਹਾਂ ਦਾ ਚਿਹਰਾ ਮੈਂ ਕਦੀ ਨਹੀਂ ਦੇਖਿਆ। ਪਰ ਮੈਂ ਬਦਕਿਸਮਤ ਹਾਂ ਕਿ ਮੈਂ ਇਹਨਾਂ ਸੰਤਾਂ ਨੂੰ ਆਪਣੇ ਘਰ ਲਿਜਾ ਕੇ ਇਹਨਾਂ ਦੀ ਖਿਦਮਤ ਨਹੀਂ ਕਰ ਸਕਦਾ, ਇਹਨਾਂ ਨੂੰ ਭੋਜਨ ਨਹੀਂ ਛਕਾ ਸਕਦਾ। ਮੈਂ ਕਿੰਨਾ ਬਦਕਿਸਮਤ ਹਾਂ। guru nanak dev ji ਨੇ ਉਸ ਛੋਟੇ ਜ਼ਿਮੀਂਦਾਰ ਨੂੰ ਕਿਹਾ, ਕਿਉਂ ਤੂੰ ਇਸ ਤਰ੍ਹਾਂ ਕਿਉਂ ਨਹੀਂ ਕਰ ਸਕਦਾ ਸਾਡੇ ਨਾਲ?
ਉਸ ਜ਼ਿਮੀਂਦਾਰ ਨੇ ਕਿਹਾ, ਇੱਥੇ ਇੱਕ ਦੁਸ਼ਟ ਬੁਮੀਆ ਜ਼ਿਮੀਂਦਾਰ ਰਹਿੰਦਾ ਹੈ। ਉਸਨੇ ਬਹੁਤ ਹੀ ਵੱਡੀ ਰਸੋਈ ਚਲਾ ਰੱਖੀ ਹੈ, ਜਿਸ ਵਿੱਚ ਉਹ ਹਰ ਸਾਧੂ ਸੰਤ ਵਿੱਚ ਜੋ ਵੀ ਪਿੰਡ ਵਿੱਚ ਆਉਂਦਾ ਹੈ, ਉਹ ਉਸਨੂੰ ਖੁਦ ਖੁਦ ਭੋਜਨ ਛਕਾਉਂਦਾ ਹੈ। ਉਸਨੇ ਸਾਰੇ ਪਿੰਡ ਦੇ ਵਿੱਚ ਇਹ ਆਦੇਸ਼ ਦਿੱਤਾ ਹੋਇਆ ਹੈ ਕਿ ਕੋਈ ਵੀ ਪਿੰਡ ਵਿੱਚ ਸਾਧੂ ਸੰਤ ਭੁੱਖਾ ਆਉਂਦਾ ਹੈ, ਉਸਨੂੰ ਕੋਈ ਵੀ ਲੰਗਰ ਪ੍ਰਸ਼ਾਦਾ ਨਾ ਛਕਾਵੇ, ਉਸਨੂੰ ਸਿੱਧਾ ਮੇਰੇ ਦਰ ਤੇ ਲੈ ਕੇ ਆਵੇ, ਉਸਨੂੰ ਅਸੀਂ ਮੈਂ ਖੁਦ ਭੋਜਨ ਛਕਾਵਾਂਗਾ। ਅਗਰ ਜੇ ਕੋਈ ਇਸ ਤਰ੍ਹਾਂ ਨਹੀਂ ਕਰਦਾ ਤਾਂ ਮੈਂ ਉਸਨੂੰ ਬਿਲਕੁਲ ਵੀ ਮਾਫ ਨਹੀਂ ਕਰਾਂਗਾ, ਨਹੀਂ ਛੱਡਾਂਗਾ ਉਸਨੂੰ। ਉਸ ਛੋਟੇ ਜ਼ਿਮੀਂਦਾਰ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਚਲੋ ਗੁਰੂ ਜੀ, ਚਲੋ ਸੰਤ ਜੀ, ਮੈਂ ਤੁਹਾਨੂੰ ਉਸ ਬੁਮੀਆ ਦੇ ਜ਼ਿਮੀਂਦਾਰ ਦੇ ਘਰ ਛੱਡ ਕੇ ਆਂਦਾ ਹਾਂ। ਬੁਮੀਆ ਗੁਰੂ ਨਾਨਕ ਦੇਵ ਜੀ ਨੂੰ ਦੇਖ ਕੇ ਬਹੁਤ ਖੁਸ਼ ਹੋਇਆ, ਉਹਨਾਂ ਦਾ ਨੂਰ ਦੇਖ ਕੇ ਬਹੁਤ ਪ੍ਰਸੰਨ ਹੋਇਆ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਬਹੁਤ ਹੀ ਵਧੀਆ ਤੇ ਸੋਹਣੇ ਕਮਰੇ ਦੇ ਵਿੱਚ ਬਿਠਾਇਆ ਅਤੇ ਬੋਲਿਆ, ਗੁਰੂ ਜੀ, ਤੁਹਾਡੇ ਲਈ ਪ੍ਰਸ਼ਾਦਾ ਤਿਆਰ ਹੈ। ਉਹਨੇ ਕਿਹਾ, ਪ੍ਰਸ਼ਾਦਾ ਛਕੋ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਠੀਕ ਹੈ, ਪਹਿਲਾਂ ਤੂੰ ਦੱਸ, ਤੂੰ ਆਪਣੀ ਜ਼ਿੰਦਗੀ ਨੂੰ ਚਲਾਉਣ ਦੇ ਲਈ ਕੀ ਕੰਮ ਕਰਦਾ ਹੈ? ਬੁਮੀਆ ਜ਼ਿਮੀਂਦਾਰ ਬਹੁਤ ਹੈਰਾਨ ਹੋਇਆ। ਉਸਨੇ ਕਿਹਾ, ਮੈਂ ਕਿਸ ਤਰ੍ਹਾਂ ਇਹਨਾਂ ਨੂੰ ਦੱਸਾਂ ਕਿ ਮੈਂ ਚੋਰੀ ਕਰਦਾ ਹਾਂ? ਅਗਰ ਮੈਂ ਝੂਠ ਬੋਲਦਾ ਹਾਂ ਤੇ ਸੰਤ ਦੇ ਨੂਰ ਤੋਂ ਪਤਾ ਚੱਲਦਾ ਹੈ ਇਹ ਜਾਣੀ ਜਾਣ ਹੈ, ਮੈਂ ਝੂਠ ਵੀ ਨਹੀਂ ਬੋਲ ਸਕਦਾ। ਕੀ ਪਤਾ ਕਿਸੇ ਪਿੰਡ ਵਾਲੇ ਨੇ ਮੇਰੇ ਬਾਰੇ ਇਹਨਾਂ ਨੂੰ ਪਹਿਲਾਂ ਹੀ ਦੱਸ ਦਿੱਤਾ ਹੋਵੇ ਕਿ ਮੈਂ ਚੋਰੀ ਕਰਦਾ ਹਾਂ, ਡਕੈਤੀ ਕਰਦਾ ਹਾਂ। ਬੁਮੀਆ ਬਹੁਤ ਹੀ ਪਰੇਸ਼ਾਨ ਹੋਇਆ ਤੇ ਬੋਲਿਆ, ਮੈਂ ਕਿਹੜੇ ਮੂੰਹ ਦੇ ਨਾਲ ਗੁਰੂ ਜੀ ਤੁਹਾਨੂੰ ਦੱਸਾਂ? ਜੇ ਮੈਂ ਝੂਠ ਬੋਲਦਾ ਹਾਂ ਤਾਂ ਵੀ ਤੁਹਾਨੂੰ ਪਤਾ ਚੱਲ ਜਾਏਗਾ, ਪਰ ਫਿਰ ਵੀ ਮੈਂ ਤੁਹਾਨੂੰ ਦੱਸਦਾ ਹਾਂ ਕਿ ਮੇਰਾ ਕੰਮ ਕੋਈ ਵੀ ਚੰਗਾ ਨਹੀਂ ਹੈ। ਮੈਂ ਸਵੇਰੇ ਦੁਨੀਆ ਨੂੰ ਲੁੱਟਦਾ ਹਾਂ ਅਤੇ ਰਾਤ ਨੂੰ ਮੈਂ ਉਹਨਾਂ ਦੇ ਘਰ ਚੋਰੀ ਕਰਦਾ ਹਾਂ, ਮੇਰਾ ਇਹ ਪੇਸ਼ਾ ਹੈ। ਪਰ ਇਹ ਵੀ ਸੱਚ ਹੈ ਕਿ ਮੈਂ ਉਸ ਪੈ ਕੁਛ ਪੈਸੇ ਦੇ ਦਾ ਮੈਂ ਸਾਧੂ ਸੰਤਾਂ ਨੂੰ ਭੋਜਨ ਛਕਾਉਂਦਾ ਹਾਂ। ਮੈਂ ਇੱਕ ਮੁਫਤ ਦੀ ਰਸੋਈ ਚਲਾ ਰੱਖੀ ਹੈ, ਜਿਸ ਵਿੱਚ ਮੈਂ ਕੋਈ ਵੀ ਪਿੰਡ ਵਿੱਚ ਆਉਂਦਾ ਜਾਂਦਾ ਸਾਧੂ ਲੰਗ ਨੂੰ ਲੰਗਰ ਛਕਾਉਂਦਾ ਹਾਂ, ਉਹਨੂੰ ਭੁੱਖਾ ਨਹੀਂ ਜਾਣ ਦਿੰਦਾ ਹੈ। ਤੇ ਮੈਂ ਕਈ ਆਰਥਿਕ ਲੋਕਾਂ ਦੀ ਮਦਦ ਵੀ ਕਰਦਾ ਹਾਂ ਤੇ ਸਾਧੂ ਸੰਤ ਭੋਜਨ ਛਕ ਕੇ ਜਾਂਦੇ ਹਨ ਅਤੇ ਮੈਨੂੰ ਆਸ਼ੀਰਵਾਦ ਦਿੰਦੇ ਹਨ ਕਿ ਤੂੰ ਬਹੁਤ ਦਿਆਲੂ ਹੈ।
guru nanak dev ji ਨੇ ਕਿਹਾ, ਪਰਮਾਤਮਾ ਤੇਰਾ ਭਲਾ ਕਰੇਗਾ। Bhumia chor ਨੇ ਕਿਹਾ, ਅੱਜ ਤੱਕ ਕਿਸੇ ਵੀ ਸੰਤ ਨੇ ਮੇਰੇ ਅਸਲੀ ਰੂਪ ਬਾਰੇ, ਮੇਰੇ ਕੰਮ ਬਾਰੇ ਪੁੱਛਣ ਦੀ ਹਿੰਮਤ ਨਹੀਂ ਕੀਤੀ, ਜੋ ਗੁਰੂ ਜੀ, ਸੰਤ ਜੀ ਤੁਸੀਂ ਪੁੱਛਿਆ ਹੈ। Bhumia chor ਨੇ ਕਿਹਾ ਕਿ ਗੁਰੂ ਜੀ, ਪਤਾ ਨਹੀਂ ਤੁਹਾਨੂੰ ਦੇਖ ਕੇ ਮੈਂ ਕਿਵੇਂ ਲੜਖੜਾ ਕੇ ਸਾਰਾ ਕੁਝ ਸੱਚ ਬੋਲ ਦਿੱਤਾ ਹੈ। ਚਲੋ ਛੱਡੋ, ਆਓ ਤੁਸੀਂ ਭੋਜਨ ਕਰੋ। guru nanak dev ji ਨੇ ਕਿਹਾ ਕਿ ਭੂਮੀਆ, ਤੂੰ ਆਪ ਹੀ ਕਿਹਾ ਹੈ ਕਿ ਤੇਰਾ ਕੰਮ ਚੰਗਾ ਨਹੀਂ ਹੈ, ਇਸ ਲਈ ਮੈਂ ਤੇਰੇ ਕੋਲ ਭੋਜਨ ਨਹੀਂ ਕਰ ਸਕਦਾ। ਭੂਮੀਆ ਬੋਲਿਆ ਕਿ ਮੈਂ ਆਪਣਾ ਧਨ ਦਾ ਥੋੜ੍ਹਾ ਹਿੱਸਾ ਚੰਗੇ ਕੰਮ ਲਈ ਵੀ ਲਗਾ ਰਿਹਾ ਹਾਂ, ਫਿਰ ਵੀ ਮੈਂ ਮਾੜਾ ਕਰ ਰਿਹਾ ਹਾਂ। guru nanak dev ji ਬੋਲੇ, ਤੂੰ ਚੋਰੀ ਕਰਦਾ ਹੈ, ਮਾਰਪੀਟ ਕਰਦਾ ਹੈ, ਲੋਕਾਂ ਦਾ ਨੁਕਸਾਨ ਕਰਦਾ ਹੈ, ਕਈਆਂ ਨੂੰ ਤੂੰ ਮਾਰ ਵੀ ਦਿੰਦਾ ਹੈ, ਉਹਨਾਂ ਦੇ ਪਰਿਵਾਰ ਦੁਖੀ ਹੁੰਦੇ ਹਨ, ਬੱਚਿਆਂ ਨੂੰ ਤੂੰ ਅਨਾਥ ਕਰ ਦਿੰਦਾ ਹੈ। ਇਸ ਨਾਲ ਤੂੰ ਉਹਨਾਂ ਦੇ ਧਨ ਨਾਲ ਲੰਗਰ ਛਕਾ ਕੇ, ਚੰਗਾ ਕੰਮ ਕਰਕੇ ਤੂੰ ਕਦੀ ਵੀ ਪਾਪ ਨਹੀਂ ਧੋ ਸਕਦਾ। guru nanak dev ji ਨੇ ਕਿਹਾ, ਤੂੰ ਆਪਣਾ ਲੁੱਟ ਮਾਰ ਚੋਰੀ ਦਾ ਧੰਦਾ ਛੱਡ ਦੇ। ਜੋ ਵੀ ਤੂੰ ਕਰਮ ਕਰ ਰਿਹਾ ਹੈ, ਉਸ ਦਾ ਅੰਤ ਤੈਨੂੰ ਹੀ ਭੁਗਤਣਾ ਪਏਗਾ, ਨਾ ਕਿ ਜੋ ਤੇਰੇ ਕੋਲ ਲੰਗਰ ਛਕ ਕੇ ਜਾਂਦੇ ਹਨ। ਤੂੰ ਇਹ ਛੱਡ ਦੇ। ਭੂਮੀਆ ਬੋਲਿਆ, ਨਹੀਂ ਨਹੀਂ, ਮੈਂ ਇਹ ਕੰਮ ਨਹੀਂ ਛੱਡ ਸਕਦਾ, ਮੈਂ ਨਹੀਂ ਛੱਡ ਸਕਦਾ। ਉਹ ਬੋਲਿਆ, ਮੇਰੇ ਮਾਂ ਬਾਪ ਦਾਦੇ ਸ਼ੁਰੂ ਤੋਂ ਹੀ ਇਹੀ ਕੰਮ ਕਰਦੇ ਆਏ ਹਨ, ਲੁੱਟ ਚੋਰੀ ਹੀ ਕਰਦੇ ਆਏ ਹਨ, ਉਹੀ ਉਵੇਂ ਹੀ ਮੈਂ ਵੀ ਕੰਮ ਕਰ ਰਿਹਾ ਹਾਂ, ਮੈਂ ਨਹੀਂ ਛੱਡ ਸਕਦਾ। ਭੂਮੀਆ ਬੋਲਿਆ, ਨਹੀਂ ਨਹੀਂ ਗੁਰੂ ਜੀ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ। ਮੇਰੇ ਖੇਤ ਵੀ ਨੇ, ਮੈਂ ਉੱਥੋਂ ਅੰਨ ਮੰਗਵਾ ਕੇ ਤੁਹਾਡੇ ਲਈ ਰਸੋਈ ਤਿਆਰ ਕਰਕੇ ਤੁਹਾਨੂੰ ਭੋਜਨ ਬਣਾ ਕੇ ਦਿੰਦਾ ਹਾਂ, ਤੁਸੀਂ ਉਹੀ ਛਕ ਲਿਓ। ਫਿਰ guru nanak dev ji ਨੇ ਉਹਨੂੰ ਸਮਝਾਇਆ। ਭੂਮੀਆ ਸਮਝਿਆ ਕਿ ਠੀਕ ਹੈ, ਸੱਚ ਹੀ ਸਭ ਕੁਝ ਹੈ, ਚੰਗੇ ਕਰਮ ਕਰਨੇ ਚਾਹੀਦੇ ਹਨ, ਮੈਨੂੰ ਇਹ ਸਮਝ ਆ ਚੁੱਕੀ ਹੈ। ਭੂਮੀਆ ਬੋਲਿਆ, ਗੁਰੂ ਜੀ, ਮੈਨੂੰ ਕੀ ਕਰਨਾ ਚਾਹੀਦਾ ਹੈ? guru nanak dev ji ਨੇ ਬੋਲਿਆ, ਤੈਨੂੰ ਭੂਮੀਆ ਤਿੰਨ ਕੰਮ ਕਰਨੇ ਚਾਹੀਦੇ ਹਨ। ਪਹਿਲਾ ਕੰਮ, ਤੈਨੂੰ ਸੱਚ ਬੋਲਣਾ ਚਾਹੀਦਾ ਹੈ। ਜਿਸ ਦੂਸਰਾ ਕੰਮ, ਜਿਸ ਦਾ ਨਮ ਲੂਣ ਖਾਵੇਗਾ ਉਸ ਨੂੰ ਧੋਖਾ ਨਹੀਂ ਦਿੱਤੇ ਦੇਵੇਂਗਾ। ਤੀਸਰਾ, ਸਾਰਿਆਂ ਦੇ ਲਈ ਤੂੰ ਦਇਆ ਦੀ ਭਾਵਨਾ ਰੱਖ, ਤੇਰੇ ਕਰਕੇ ਕਿਸੇ ਨੂੰ ਕੋਈ ਵੀ ਕਸ਼ਟ ਨਾ ਹੋਵੇ। ਭੂਮੀਆ ਬੋਲਿਆ, ਗੁਰੂ ਜੀ, ਪਹਿਲਾ ਸੱਚ ਕਿ ਮੈਂ ਚੋਰੀ ਨਹੀਂ ਛੱਡ ਸਕਦਾ, ਪਰ ਹਾਂ ਮੈਂ ਕੋਸ਼ਿਸ਼ ਜ਼ਰੂਰ ਕਰਾਂਗਾ ਕਿ ਮੈਂ ਚੋਰੀ ਛੱਡ ਦੇਵਾਂ, ਪਰ ਮੈਂ ਸੱਚ ਬੋਲਾਂਗਾ, ਜਿਸ ਦਾ ਲੂਣ ਖਾਵਾਂਗਾ ਉਸ ਦੇ ਘਰ ਮੈਂ ਚੋਰੀ ਨਹੀਂ ਕਰਾਂਗਾ।
ਤਿੰਨ ਸਿੱਖ ਭੂਮੀਆਂ ਨੂੰ ਦੇ ਕੇ guru nanak dev ji ਉੱਥੋਂ ਬਿਨਾਂ ਭੋਜਨ ਕੀਤੇ ਚਲੇ ਗਏ। ਫਿਰ ਵੀ ਭੂਮੀਆਂ ਦੀ ਆਦਤ ਨਹੀਂ ਛੱਡੀ ਗਈ। ਉਹ ਫਿਰ ਸੋਹਣੇ ਕੱਪੜੇ ਪਾ ਕੇ ਰਾਜ ਰਾਜੇ ਦੇ ਦਰਬਾਰ ਚੋਰੀ ਕਰਨ ਚਲਾ ਗਿਆ। ਸੈਨਿਕਾਂ ਨੇ ਦੇਖਿਆ ਭੂਮੀਆਂ ਭੂਮੀਆਂ ਨੂੰ ਤੇ ਬੋਲੇ, ਹਾਂ, ਤੂੰ ਕੌਣ ਹੈ, ਇੱਥੇ ਕੀ ਕਰਨ ਆਇਆ ਹੈ? ਭੂਮੀਆਂ ਨੇ ਸੋਹਣੇ ਕੱਪੜੇ ਪਾਏ ਹੋਏ ਸੀ ਤੇ ਭੂਮੀਆਂ ਬੋਲਿਆ, ਮੈਂ ਚੋਰ ਹਾਂ। ਸੈਨਿਕ ਹੱਸ ਕੇ ਬੋਲੇ, ਮਹਾਰਾਜ, ਤੁਸੀਂ ਤੁਸੀਂ ਗੁੱਸਾ ਕਰ ਗਏ, ਇੰਨੇ ਸੋਹਣੇ ਕੱਪੜੇ ਪਾਏ ਹੋਏ ਹਨ, ਤੁਸੀਂ ਚੋਰ ਤੁਸੀਂ ਚੋਰ ਨਹੀਂ ਹੋ ਸਕਦੇ, ਜਾਓ ਤੁਸੀਂ ਮਹਿਲ ਦੇ ਵਿੱਚ। ਭੂਮੀਆਂ ਨੇ ਮਹਿਲ ਦੇ ਅੰਦਰ ਜਾ ਕੇ ਖਜ਼ਾਨਾ ਚੋਰੀ ਕੀਤਾ। ਚੋਰੀ ਕਰਕੇ ਉਹ ਬਾਹਰ ਨਿਕਲਣ ਹੀ ਵਾਲਾ ਸੀ, ਉਸ ਨੂੰ ਸੋਨੇ ਦੀ ਪਲੇਟ ਵਿੱਚ ਚਿੱਟਾ ਪਦਾਰਥ ਪਿਆ ਹੋਇਆ ਦਿਖਿਆ। ਉਸਨੇ ਉਸ ਨੂੰ ਉਂਗਲੀ ਨਾਲ ਲਗਾ ਕੇ ਆਪਣੀ ਜੀਭ ਨਾਲ ਚੱਖਿਆ ਤੇ ਚੱਖ ਕੇ ਬੋਲਿਆ, ਉਹ ਆਹ ਤੇ ਲੂਣ ਹੈ। ਫਿਰ ਉਸ ਨੂੰ ਗੁਰੂ ਨਾਨਕ ਦੇਵ ਜੀ ਦਾ ਵਚਨ ਯਾਦ ਆਇਆ ਕਿ ਜਿਸੇ ਜਿੱਥੇ ਲੂਣ ਖਾਵੇਂਗਾ, ਉਥੇ ਧੋਖਾ ਨਹੀਂ ਕਰੇਗਾ। ਉਹ ਸਾਰਾ ਸਮਾਨ ਛੱਡ ਕੇ ਉੱਥੋਂ ਵਾਪਸ ਚਲਾ ਗਿਆ। ਮਹਿਲ ਵਿੱਚ ਚੋਰ ਆਇਆ। ਰਾਜੇ ਨੂੰ ਪਤਾ ਲੱਗਿਆ ਤੇ ਉਸਨੇ ਕਿਹਾ, ਪਤਾ ਕਰੋ ਉਹ ਚੋਰ ਕਿੱਥੇ ਹੈ। ਉਹ ਸਾਰਿਆਂ ਨੂੰ ਸਾਰਿਆਂ ਦੇ ਕੋਲੋਂ ਪੁੱਛਗਿੱਛ ਕਰਨ ਲੱਗੇ, ਮਾਰਪੀਟ ਕਰਨ ਲੱਗੇ ਕਿ ਚੋਰ ਦੱਸੋ ਕਿੱਥੇ ਗਿਆ। ਰਾਜਾ ਨੇ ਬੋਲਿਆ, ਕਿਸ ਚੋਰ ਦੀ ਇੰਨੀ ਹਿੰਮਤ ਸੀ ਕਿ ਮਹਿਲ ਦੇ ਵਿੱਚ ਚੋਰੀ ਕਰੇ? ਸੈਨਿਕਾਂ ਨੂੰ ਕਿਹਾ, ਜਾਓ ਚੋਰ ਨੂੰ ਫੜੋ। ਤੇ ਉਹ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਉਹ ਲੋਕਾਂ ਤੇ ਜ਼ੁਲਮ, ਸੈਨਿਕ ਜ਼ੁਲਮ ਕਰਨ ਲੱਗੇ, ਮਾਰਨ ਪਿੱਟਣ ਲੱਗੇ ਕਿ ਚੋਰ ਕਿੱਥੇ ਹੈ, ਪਤਾ। ਭੂਮੀਆ ਨੇ ਸੋਚਿਆ ਲੋਕਾਂ ਨੂੰ ਕਸ਼ਟ ਹੋ ਰਿਹਾ ਹੈ। ਭੂਮੀਆ ਆਪ ਹੀ ਰਾਜਾ ਦੇ ਦਰਬਾਰ ਵਿੱਚ ਗਿਆ ਅਤੇ ਬੋਲਿਆ, ਰਾਜਾ ਜੀ, ਮੈਂ ਹਾਂ ਸੋਹਣੇ ਕੱਪੜੇ ਪਾ ਕੇ ਗਿਆ, ਰਾਜਾ, ਮੈਂ ਹਾਂ ਚੋਰ, ਮੈਂ ਚੋਰੀ ਕਰਨ ਆਇਆ ਸੀ। ਰਾਜਾ ਬੋਲਿਆ, ਪਹਿਲਾਂ ਤੂੰ ਚੋਰੀ ਕਰਨ ਆਇਆ, ਫਿਰ ਚੋਰੀ ਵੀ ਨਹੀਂ ਕੀਤੀ ਤੇ ਫਿਰ ਇੱਦਾਂ ਹੀ ਚਲਾ ਗਿਆ ਤੇ ਹੁਣ ਆਪ ਆ ਗਿਆ ਹੈ ਕਹਿਣ ਕਿ ਮੈਂ ਚੋਰੀ ਕੀਤੀ ਹੈ। ਭੂਮੀਆ ਨੇ ਰਾਜੇ ਨੂੰ ਕਿਹਾ, ਮੈਂ ਤੇਰੇ ਦਰਬਾਰ ਤੇ ਆਇਆ ਤੇ ਤੇਰੇ ਸੈਨਿਕ ਦਰਬਾਰ ਤੇ ਖੜ੍ਹੇ ਸੀ, ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਉਹਨਾਂ ਨੂੰ ਸੱਚ ਦੱਸਿਆ। ਉਹਨਾਂ ਨੇ ਪੁੱਛਿਆ ਤੂੰ ਕੌਣ ਹੈ ਤੇ ਮੈਂ ਉਹਨਾਂ ਨੂੰ ਸੱਚ ਦੱਸਿਆ, ਮੈਂ ਇੱਕ ਚੋਰ ਹਾਂ। ਉਹਨਾਂ ਨੇ ਫਿਰ ਵੀ ਮੈਨੂੰ ਕੁਛ ਨਹੀਂ ਕਿਹਾ ਤੇ ਦਰਵਾਜ਼ਾ ਖੋਲ੍ਹ ਦਿੱਤਾ। ਫਿਰ ਮੈਂ ਚੋਰੀ ਕੀਤੀ। ਫਿਰ ਪਲੇਟ ਦੇ ਥਾਲੀ ਦੇ ਵਿੱਚ ਸਫੇਦ ਨਮਕ ਦੇਖ ਕੇ ਮੈਂ ਨਮਕ ਚੱਖਿਆ। ਮੇਰੇ ਗੁਰੂ ਜੀ ਨੇ ਕਿਹਾ ਸੀ, ਜਿੱਥੇ ਜਿਹੜੇ ਨਮਕ ਜਿੱਥੇ ਨਮਕ ਖਾਏਗਾ, ਉੱਥੇ ਧੋਖਾ ਨਹੀਂ ਕਰੇਗਾ। ਮੈਂ ਸਾਰਾ ਸਮਾਨ ਉੱਥੇ ਹੀ ਛੱਡ ਕੇ ਚਲਾ ਗਿਆ। ਮੇਰੇ ਗੁਰੂ ਜੀ ਨੇ ਤੀਸਰਾ ਉਪਦੇਸ਼ ਦਿੱਤਾ ਸੀਗਾ, ਹੁਕਮ ਦਿੱਤਾ ਸੀ, ਤੂੰ ਤੇਰੀ ਵਜ੍ਹਾ ਨਾਲ ਕਿਸੇ ਵੀ ਨਿਰਦੋਸ਼ ਨੂੰ ਦਾ ਦੇ ਨਾਲ ਜ਼ੁਲਮ ਨਹੀਂ ਹੋਣਾ ਚਾਹੀਦਾ। ਤੁਸੀਂ ਜ਼ੁਲਮ ਕਰ ਰਹੇ ਸੀ ਮੇਰੀ ਵਜ੍ਹਾ ਦੇ ਨਾਲ, ਮੈਂ ਫਿਰ ਆ ਕੇ ਆਪਣਾ ਜੁਰਮ ਕਬੂਲ ਕਰ ਲਿਆ। ਰਾਜਾ ਬੋਲਿਆ, ਰਾਜਾ ਬੋਲਿਆ, ਉਹ ਕੌਣ ਸੀ ਸੰਤ ਸੀ ਜਿਨ੍ਹਾਂ ਨੇ ਤੈਨੂੰ ਇੰਨੇ ਚੰਗੇ ਉਪਦੇਸ਼ ਦਿੱਤੇ? ਭੂਮੀਆ ਬੋਲਿਆ, ਉਹ ਸੀਗੇ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ। ਰਾਜਾ ਬੋਲਿਆ, ਮੈਂ ਕਿੰਨਾ ਬਦਕਿਸਮਤ ਹਾਂ ਕਿ ਮੇਰੇ ਮੇਰੇ ਪਿੰਡ ਦੇ ਵਿੱਚ ਸੰਤ ਆਏ ਸਨ ਤੇ ਮੈਂ ਉਹਨਾਂ ਦੇ ਦਰਸ਼ਨ ਨਹੀਂ ਕਰ ਸਕਿਆ। ਉਹਨਾਂ ਨੇ ਭੂਮੀਆ ਨੂੰ ਕੋਈ ਵੀ ਦੰਡ ਨਹੀਂ ਦਿੱਤਾ। ਉਹਨਾਂ ਨੇ ਸਿਰਫ ਉਹਦੇ ਤੇ ਨਜ਼ਰ ਰੱਖੀ। ਨਜ਼ਰ ਰੱਖਦੇ ਹੀ ਉਹ ਇੱਕ ਸੰਤ ਬਣ ਗਿਆ ਭੂਮੀਆ। ਸਾਰੇ ਉਹਨੇ ਗਲਤ ਕੰਮ ਛੱਡ ਦਿੱਤੇ ਤੇ ਰਾਜਾ ਨੇ ਉਸ ਨੂੰ ਆਪਣਾ ਗੁਰੂ ਬਣਾ ਲਿਆ। guru nanak dev ji ਦੇ ਉਪਦੇਸ਼ ਤੇ ਇੱਕ ਭੂਮੀਆ ਸੰਤ ਬਣ ਗਿਆ ਤੇ ਉਹਨਾਂ ਨੇ ਅੱਛਾਈ ਦਾ, ਚੰਗੇ ਕਰਮ ਦੇ ਕਰਨ ਦੇ ਉਪਦੇਸ਼ ਦਿੱਤੇ, ਬੁਰੇ ਕਰਮ ਨਾ ਕਰਨ ਦਾ ਉਪਦੇਸ਼ ਦਿੱਤਾ।